ਨੂੰਹ ਨੇ ਦਿੱਤਾ ਸਹੁਰੇ ਪਰਿਵਾਰ ਨੂੰ ਜ਼ਹਿਰ, ਜ਼ਹਿਰ ਨਾਲ ਹੋਈ ਪਤੀ ਦੀ ਮੌਤ, ਸੱਸ ਲੜ ਰਹੀ ਜ਼ਿੰਦਗੀ ਅਤੇ ਮੌਤ ਦੀ ਲੜਾਈ, ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ। AV Punjab News ਦੀ ਖਾਸ ਰਿਪੋਰਟ।
ਉਦੋਂ ਮੈਨੂੰ ਨਹੀਂ ਪਤਾ ਮੇਰਾ ਪੁੱਤ ਖਾ ਜਾਣਾ। ਤੇ ਪੰਡਤ ਨਾਲ ਰਲ ਕੇ ਉਹਨੇ ਮੇਰੇ ਪਤਾ ਨਹੀਂ ਕੀ ਕੀ ਚੈਟਾਂ ਕਰਦੀ ਰਹੀ ਆ।
ਹੁਣ ਭੱਜੇ ਸਾਰੇ?
ਹੁਣ ਸਾਰੇ ਭੱਜੇ ਆ।
ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਕੋਲ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪਤਾ ਨਹੀਂ ਕੀ ਕੀ ਚ ਮੈਂ ਇਹ ਮੰਗ ਚਾਹੁੰਦੀ ਹਾਂ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਜਿਸ ਤਰ੍ਹਾਂ ਮੇਰਾ ਪੁੱਤ ਰੜਕ ਰੜਕ ਕੇ ਮਰਿਆ ਨਾ, ਜਿਸ ਤਰ੍ਹਾਂ ਉਹ ਕਿ ਤੜਫ ਤੜਫ ਕੇ ਮਰਿਆ ਨਾ, ਮੈਂ ਆਪਣੀ ਅੱਖਾਂ ਦੇ ਸਾਹਮਣੇ ਉਹ ਤਰ੍ਹਾਂ ਵੇਖਣਾ ਚਾਹੁੰਦੀ ਹਾਂ।
ਠੀਕ।
ਹੱਥ ਜੋੜ ਕੇ ਮੈਂ ਬੇਨਤੀ ਚਾਹੁੰਦੀ ਹਾਂ, ਵੇਖੋ ਮੈਨੂੰ ਵੀ ਡਾਕਟਰਾਂ ਨੇ ਜਵਾਬ ਦਿੱਤਾ ਜੀ।
ਠੀਕ।
ਮੇਰਾ ਪੁੱਤ ਤੇ ਜਵਾਨ ਵੀਰੇ ਵਰਗਾ ਰਿਹਾ ਨਹੀਂ ਆ। ਮੈਨੂੰ ਹੁਣ ਇਨਸਾਫ ਚਾਹੀਦਾ ਜੇ, ਮੈਨੂੰ ਹੁਣ ਇਨਸਾਫ ਚਾਹੀਦਾ ਜੇ।
ਹਾਂਜੀ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਕੌਰ ਹੈਗੀ ਹੈ।
ਤੇ ਕੀ ਕੀ ਮਾਮਲਾ ਜੀ, ਇਹ ਇਹ ਜਿਹੜੀ ਕੰਡੀਸ਼ਨ ਤੁਹਾਡੀ ਹੋਈ ਹੈ, ਕਿਹਦੇ ਵੱਲੋਂ ਕੀਤੀ ਗਈ ਹੈ ਜੀ ਇਹ?
ਹਾਂ, ਇਹ ਨਵਦੀਪ ਵੱਲੋਂ ਕੀਤੀ ਗਈ, ਮੇਰੀ ਨੂੰਹ ਵੱਲੋਂ। ਇਹ ਬਹੁਤ ਲੜਾਈ ਝਗੜਾ ਕਰਦੀ ਆ ਆਪਸ ਵਿੱਚ।
ਹੂੰ।
ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਆਪਸ ਵਿੱਚ ਇਹਨਾਂ ਦਾ ਛੋਟੇ ਮੋਟੇ ਝਗੜਾ ਲੜਾਈ ਹੁੰਦੀ ਰਹਿੰਦੀ ਆ।
ਹੂੰ।
ਅਤੇ ਇਹਨੇ ਜਨਾਨੀ ਨੇ ਇੰਨਾ ਨਹੀਂ ਪਤਾ ਕਿ ਸਾਨੂੰ ਮਾਂ ਪੁੱਤਾਂ ਨੂੰ ਜ਼ਹਿਰ ਦੇ ਦੇਣਾ, ਮੇਰਾ ਜਵਾਨ ਪੁੱਤ ਖਾ ਜਾਣਾ ਇਹਨੇ।
ਹੂੰ। ਹੂੰ।
ਅਤੇ ਇਹਨੇ ਜੋ ਇੱਕ ਨਾਲ ਦਾ ਜ਼ਹਿਰ ਦੇ ਦਿੱਤਾ ਮੇਰੇ ਮੁੰਡੇ ਨੂੰ, ਅਤੇ ਮੇਰਾ ਵੀ ਇਹ ਕੰਡੀਸ਼ਨ 'ਤੇ ਮੈਂ ਪਹੁੰਚੀ।
ਹੂੰ। ਜ਼ਹਿਰ ਕਾਹਦੇ 'ਚ ਦੇ- ਅਹ ਮਿਲਾ ਕੇ ਦਿੰਦੀ ਰਹੀ ਹੈ?
ਇਹਨੇ ਨਿੰਬੂ ਪਾਣੀ 'ਚ ਦਿੱਤਾ, ਨਿੰਬੂ ਪਾਣੀ 'ਚ ਜ਼ਹਿਰ ਦੇ ਦਿੱਤਾ।
ਅੱਛਾ। ਹੂੰ।
ਮੈਂ ਵੀ ਥੋੜ੍ਹਾ ਜਿਹਾ ਵੀ ਦਿੱਤਾ ਮੈਨੂੰ, ਮੈਂ ਵੀ ਪੀਤਾ।
ਹੂੰ।
ਉਹ ਅਸੀਂ ਦੋਵੇਂ ਇੱਕ ਦੀ ਐਸੀ ਹਾਲਤ 'ਚ ਪਹੁੰਚ ਗਏ।
ਹੂੰ।
ਮੁੰਡਾ ਮੇਰਾ ਮਰ ਗਿਆ, ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ।
ਹੂੰ।
ਮੈਨੂੰ ਇਨਸਾਫ ਚਾਹੀਦਾ ਜੇ, ਮੈਨੂੰ ਇਨਸਾਫ ਚਾਹੀਦਾ ਜੇ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ ਕਿ ਮੇਰੇ ਇਹ ਜਨਾਨੀ ਨੇ ਮੇਰੇ ਪੁੱਤ ਨੂੰ ਖਾ ਗਈ ਅਤੇ ਮੈਨੂੰ ਮਰਨੇ ਪਾ ਤਾ। ਮੇਰੇ ਲੱਤਾਂ ਪੈਰ ਮੇਰੇ ਹਿਲਦੀਆਂ ਨਹੀਂ ਪਈਆਂ। ਮੇਰੇ ਵੇਖੋ ਕੀ ਹਾਲਤ ਕਰ ਦਿੱਤੀ ਹੈ ਜਨਾਨੀ ਨੇ। ਮੈਂ ਜੋ ਦੋਵੇਂ ਹੱਥ ਜੋੜ ਕੇ ਤੁਹਾਡੇ ਕੋਲ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਇਹ।
ਠੀਕ ਠੀਕ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਿੱਥੋਂ ਦੇ?
ਇਹ ਸਾਡੀ ਅ, ਨਨਾਣ ਤੇ ਨਨਾਣ ਦੇ ਬੇਟੇ ਬਾਰੇ ਆ ਜੋ ਸਾਰੀ ਕਾਰਵਾਈ ਤੁਹਾਨੂੰ ਸਾਰੇ ਦੱਸ ਰਹੇ, ਇਹ ਉਹਨਾਂ ਬਾਰੇ ਸਾਰੇ ਆਪਾਂ ਦੱਸ ਰਹੇ ਹਾਂ ਕਿ ਇਹ ਦੀਦੀ ਨੂੰ ਜਦੋਂ ਥੋੜ੍ਹੀ ਹੋਸ਼ ਆਈ, ਪਹਿਲਾਂ ਤਾਂ ਜਦੋਂ ਅਪਸ- ਅ, ਬਿਮਾਰ ਹੋ ਗਏ, ਜਦੋਂ ਜਦੋਂ ਸਾਨੂੰ ਨਹੀਂ ਪਤਾ ਸੀ ਕਿ ਇਹਨਾਂ ਨੂੰ ਆਰਸੈਨਿਕ ਹੈ ਜਾਂ ਨਹੀਂ, ਸਾਨੂੰ ਪਤਾ ਨਹੀਂ ਸੀ ਇਹਨਾਂ ਦਾ ਇਹ ਚੀਜ਼ ਦਾ।
ਸਾਹਮਣੇ ਦੇਖੋ, ਸਾ- ਸਾਹਮਣੇ ਦੇਖੋ।
ਜਦੋਂ ਡਾਕਟਰ ਨੇ ਰਿਪੋਰਟ ਕੀਤੀ, ਡਾਕਟਰਾਂ ਨੇ ਰਿਪੋਰਟ ਜਦੋਂ ਤਾਂ ਉਹ ਵੀ ਛੇ ਸੌ ਤੋਂ ਪਲੱਸ ਦੀਦੀ ਦੇ ਵੀ ਯੂਰਨ ਦੇ ਵਿੱਚ ਇਹ ਚੀਜ਼ ਆਇਆ। ਫਿਰ ਉਹਨਾਂ ਨੇ ਦੀਦੀ ਨੇ ਆਪਣੇ ਮਦਰ ਨਾਲ ਗੱਲ ਕੀਤੀ, ਆਪਣੇ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਹੈ ਕਿ ਨੌ ਮਹੀਨੇ ਤੋਂ ਮੇਰੀ ਨੂੰਹ ਦਾ ਅਤੇ ਮੇਰੇ ਬੇਟੇ ਦੀ ਅਣਬਣ ਆਪਸ 'ਚ ਰਹਿ ਰਹੀ ਆ। ਮੇਰੇ ਘਰੋਂ ਕਹਿੰਦੇ ਕਿ ਕੋਈ ਜੁੱਲੀ ਵੀ ਗਵਾਚ ਗਈ ਆ, ਉਹਨੇ ਪਾਸਪੋਰਟ ਵੀ ਕਹਿੰਦੇ ਆਪਣਾ ਘਰੋਂ ਕਿ ਗਾਇਬ ਹੋ ਗਿਆ। ਕਹਿੰਦੇ ਅਸੀਂ ਇਹ ਚੀਜ਼ਾਂ ਮਤਲਬ ਇਗਨੋਰ ਜਿਹੀਆਂ ਕਰਦੇ ਰਹੇ, ਪਰ ਜਦੋਂ ਹੁਣ ਆਹ ਚੀਜ਼ਾਂ ਕਹਿੰਦੇ ਸਾਡੇ ਸਾਹਮਣੇ ਆ ਰਹੀਆਂ ਤੇ ਸਾਨੂੰ ਇਹ ਲੱਗਿਆ ਕਿ ਇਹ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋਇਆ ਕਿ ਬੇਟਾ ਵੀ ਕਹਿੰਦੇ ਘਰੋਂ ਚਲਾ ਗਿਆ ਤੇ ਮੈਂ ਵੀ ਅਪਾਹਜ ਹੋ ਗਈ, ਪਤਾ ਨਹੀਂ ਉਹ ਬਚਦੇ ਆ ਕਿ ਨਹੀਂ ਬਚਦੇ। ਡੀ ਐਮ ਸੀ ਵਾਲਿਆਂ ਨੇ ਕਹਿ ਤਾ ਕਿ ਸੀਰੀਅਸ ਹੈਗੇ ਉਹ, ਉਹਨਾਂ ਦੇ ਸਾਰੇ ਬੈੱਡ ਸੋਲ ਹੋਈ ਪਈ ਆ, ਮਤਲਬ ਜਿੰਨਾ ਜ਼ਹਿਰ ਉਹਨਾਂ ਦੀ ਪੂਰੀ ਬੋਡੀ ਵਿੱਚ ਉਹਨਾਂ ਦੇ ਫੈਲ ਗਿਆ।
ਇਸ ਸੰਬੰਧ ਦੇ ਵਿੱਚ ਤੁਸੀਂ ਅ, ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਕੰਪਲੇਨ ਕੀਤੀ ਆ ਬਕਾਇਦਾ, ਬਕਾਇਦਾ ਉਹਨਾਂ ਦੇ ਐਫ ਆਈ ਆਰ ਦਰਜ ਹੋਈ ਆ, ਜ਼ੀਰੋ ਇੱਕ ਸੌ ਪੈਂਹਠ ਦਾ ਉਹਨਾਂ ਦੇ ਐਫ ਆਈ ਆਰ the number ਹੈ।
ਕੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ? ਅਰੈਸਟ ਹੋਏ ਨੇ?
ਅਰੈਸਟ ਨਹੀਂ, ਸਾਰੇ ਭੱਜੇ ਹੋਏ ਜੇ ਸਾਰੇ ਘਰੋਂ। ਪੰਜ ਜਣਿਆਂ 'ਤੇ ਮਾਮਲਾ ਦਰਜ ਹੋਇਆ ਜੇ। ਪੰਡਿਤ ਵਰੁਣ ਮਹਿਤਾ, ਵਰੁਣ ਮਹਿਤਾ ਦੀ ਜਿਹੜੀ ਆ ਮਿਸਿਜ ਹੈਗੇ ਆ ਅੰਸ਼ੂ ਮਹਿਤਾ, ਅਤੇ ਉਹਨਾਂ ਦੇ ਜਿਹੜੇ ਬ੍ਰਦਰ ਆ ਮ- ਨਵਦੀਪ ਕੌਰ ਦੇ ਦੋ ਬ੍ਰਦਰ ਹੈਗੇ ਆ, ਸਿੰਮੂ ਤੇ ਮੰਨੂ, ਤੇ ਨਵਦੀਪ ਕੌਰ ਜਿਹੜੀ ਉਹਨਾਂ ਦੀ ਨੂੰਹ।
ਅੱਜ ਅੱਜ ਤੁਸੀਂ ਕਿੱਥੇ ਪਹੁੰਚੇ?
ਤੇ ਅੱਜ ਅਸੀਂ ਆਏ ਜੀ ਅਭਿਮਨਿਊ ਰਾਣਾ ਜੀ ਦੇ ਨਾ ਕਮਿਸ਼ਨਰ ਦੇ ਆਫਿਸ ਇੱਥੇ ਆਏ ਆ, ਤੇ ਸਰ ਅਜੇ ਗਏ ਆਪਣੇ ਕਿਤੇ ਵੇਟ ਤੇ ਗਏ ਹੋਏ ਆ, ਇਸ ਕਰਕੇ ਉਹਨਾਂ ਦਾ ਵੇਟ ਕਰਦੇ ਪਏ ਅਸੀਂ। ਕਮਿਸ਼ਨਰ ਦੇ ਅਸੀਂ ਆਏ ਆ ਅਭਿਮਨਿਊ ਰਾਣਾ ਜੀ ਦੇ ਕੋਲ।
ਕੀ ਕੀ ਆਸ ਕਰਦੇ ਹੋ ਕਿ ਕਿ- ਕਿਸ ਤਰ੍ਹਾਂ ਇਨਸਾਫ ਮਿਲੇਗਾ ਤੁਹਾਨੂੰ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜਿਹੜੀ ਤਿੰਨ ਸੌ ਚਾਰ ਇਹਨਾਂ ਨੇ ਜਿਹੜੀ ਧਾਰਾ ਲਾਈ ਹੈ ਜਾਂ ਇੱਕ ਸੌ ਵੀਹ ਬੀ ਲਾਈ ਹੈ, ਇਹ ਤੇ ਕਤਲ ਦੀ ਧਾਰਾ ਵੀ ਬਣਦੀ ਹੈ। ਜਦੋਂ ਇੱਕ ਮੁੰਡੇ ਦੀ ਡੈਥ ਹੋ ਗਈ ਆ, ਮਾਂ ਵੀ ਅੱਗੇ ਸੀਰੀਅਸ ਹੈਗੀ, ਹੋ ਸਕਦਾ ਕਿ ਉਹ ਇੱਕ ਦਿਨ ਕੱਢੇ ਚਾਹੇ ਨਾ ਕੱਢੇ, ਅਪਾਹਜ ਵੀ ਹੋ ਗਏ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਤਲ ਦੀ ਧਾਰਾ ਤੇ ਤਿੰਨ ਸੌ ਦੋ ਲਾਈ ਜਾਵੇ ਇਹਨਾਂ ਤੇ, ਤਿੰਨ ਸੌ ਸੱਤ ਇਰਾਦਾ ਕਤਲ ਉਹ ਵੀ ਸਾਡਾ ਲਾਇਆ ਜਾਵੇ। ਇਹ ਤੇ ਡਬਲ ਇਹਨਾਂ ਦੀ ਹੋਰ ਧਾਰਾ ਬਣਦੀ ਹੈ, ਮਤਲਬ ਕਿ ਵਾਧਾ ਜੁਰਮ ਕੀਤਾ ਜਾਵੇ ਇਹਦੇ ਉੱਤੇ। ਅਸੀਂ ਇਹ ਚਾਹੁੰਦੇ ਹਾਂ ਕਿ ਵਾਧਾ ਜੁਰਮ ਕੀਤਾ ਜਾਵੇ। ਸਾਨੂੰ ਪੂਰੀ ਉਮੀਦ ਆ ਕਿ ਰਾਣਾ ਜੀ ਸਾਨੂੰ ਇਨਸਾਫ ਦਿਵਾਉਣਗੇ ਤੇ ਅੱਗੇ ਕਾਰਵਾਈ ਜਿਹੜੀ ਹੈ ਜਲਦ ਫਾਸਟ ਤੋਂ ਫਾਸਟ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਭੋਲ ਚ ਮਾਰੇ ਕਿ ਵੀ ਮੇਰੀ ਨੂੰਹ ਚੰਗੀ ਆ, ਨੂੰਹ ਨੇ ਐਸਾ ਕੁਝ ਦਿੱਤਾ, ਇੱਥੇ ਭਰੋਸਾ ਸੀ ਤੇ ਪਰ ਇਹਨਾਂ ਦੇ ਦਿਲ ਚ ਪਹਿਲਾਂ ਲਗਾ, ਇਹਨਾਂ ਆਖਿਆ ਵੀ ਨਹੀਂ ਘਰੇ ਬਾਹਰੋਂ ਕੁਝ ਕੀ ਹੋਇਆ ਕੀ ਨਹੀਂ, ਪ੍ਰਵਾਸੇ ਤੇ ਗਏ ਆ। ਜਦੋਂ ਜਦ ਉੱਥੋਂ ਡਾਕਟਰਾਂ ਨੇ ਦੱਸਿਆ ਵੀ ਇਹ ਜ਼ਹਿਰ ਦਿੱਤਾ ਗਿਆ, ਫਿਰ ਕੋਈ ਘਰ ਦੇ ਆਇਆ ਹੀ ਨਹੀਂ ਗਾ। ਇੱਕ ਬਾਹਮਣ ਆਇਆ ਹੁੰਦਾ ਸੀ ਤੇ ਇੱਕ ਵਹੁਟੀ ਘਰ ਸੀ, ਹੋਰ ਕੋਈ ਘਰ ਨਹੀਂ ਸੀ ਹੈਗਾ। ਤੇ ਕੁੜੀ ਮੇਰੀ ਬਹੁਤ ਹੀ ਸੀਰੀਅਸ, ਡਾਕਟਰਾਂ ਨੇ ਇੱਕ ਹਿਸਾਬ ਦਾ ਜਵਾਬ ਦੇ ਚੁੱਕਾ ਹੈ।
ਤਾਂ ਹੁਣ ਇਨਸਾਫ ਚਾਹੀਦਾ ਤੁਹਾਨੂੰ?
ਇਨਸਾਫ ਚਾਹੀਦਾ ਸਾਡੇ ਪੁੱਤਾਂ ਧੀਆਂ ਦਾ।
ਠੀਕ।
ਬਹੁਤ ਸਾਡੀ ਧੀ ਦੇ ਨਾ ਲੱਤ ਤੁਰਦੇ ਨਾ ਬਾਹਾਂ ਤੁਰਦੀਆਂ, ਬਹੁਤ ਸਾਡੀ ਧੀ ਸੀਰੀਅਸ।
ਦੋਤਾ ਮੇਰਾ ਮਰ ਗਿਆ।
ਠੀਕ ਹੈ।
ਗੁਰਬਚਨ ਸਿੰਘ ਮੇਰਾ ਨਾਂ ਹੈ ਜੀ ਭਾਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਗੋਪਾਲ ਮੰਦਿਰ ਦੇ ਲਾਗੇ ਮੇਰੇ ਮੇਨ ਮੇਨ ਤੇ ਹੀ ਮੇਰਾ ਘਰ ਵਾ।
ਹਾਂਜੀ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੋਇਆ ਕਿ ਮੇਰੀ ਬੇਟੀ, ਮੈਂ ਮਤਲਬ ਕਿ ਮੇਰਾ ਜਿਹੜਾ ਬੇਟਾ ਸੀ, ਉਹਨੂੰ ਜ਼ਹਿਰ, ਆਰਸੈਨਿਕ ਜ਼ਹਿਰ ਦਿੱਤਾ ਗਿਆ ਵਾ।
ਹੂੰ।
ਕਿਹਦੇ ਵੱਲੋਂ ਦਿੱਤਾ ਗਿਆ?
ਉਹਦੇ ਵਿੱਚ ਉਹ ਨੂੰਹ ਵੱਲੋਂ ਨੂੰਹ ਵੱਲੋਂ ਉਹ ਪੰਡਤ ਪੰਡਤ ਨੇ ਵੀ ਰਲ ਕੇ ਇਹਨਾਂ ਦਿੱਤਾ ਜ਼ਹਿਰ ਇਹਨਾਂ ਨੇ।
ਨੋ।
ਕਿੰਨੀ ਦੇਰ ਹੋ ਗਈ ਮੈਰਿਜ ਨੂੰ?
ਮੈਰਿਜ ਨੂੰ ਪੰਜ ਸਾਲ ਹੋ ਗਏ, ਪੰਜ ਸਾਲ ਦਾ ਮੁੰਡਾ ਵਾ, ਮਤਲਬ ਕਿ ਪੰਜ ਛੇ ਸਾਲ ਦਾ ਮੁੰਡਾ ਵਾ।
ਅੱਛਾ, ਠੀਕ ਹੈ।
ਹਾਂਜੀ।
ਕਾਰਨ ਕੀ ਸੀਗਾ ਜ਼ਹਿਰ ਦੇਣ ਦਾ?
ਤੇ ਕੀ ਕਾਰਨ ਕੀ ਹੈ?
ਕਾਰਨ ਭਾਜੀ ਇਹਨਾਂ ਦੀ ਆਪਸ 'ਚ ਬਣਦੀ ਨਹੀਂ ਹੈਗੀ ਸੀ ਘਰ ਵਿੱਚ, ਠੀਕ ਹੈ ਨਾ?
ਹੂੰ
ਤਾਂ ਮੈਨੂੰ ਪਤਾ ਨਹੀਂ ਸੀ, ਮੈਨੂੰ ਦੱਸਿਆ ਨਹੀਂ ਗਿਆ, ਮੈਨੂੰ ਮੈਨੂੰ ਵਾਈਫ ਨੇ ਮੈਨੂੰ ਦੱਸਿਆ ਨਹੀਂ, ਅਤੇ ਮੈਨੂੰ ਉਹਦੇ ਕਰਕੇ ਫਿਰ ਮੈਨੂੰ ਬਾਅਦ 'ਚ ਜਦੋਂ ਮੈਨੂੰ ਪਤਾ ਲੱਗਾ ਤਾਂ ਇਹ ਮਾਮਲਾ ਇਹ ਵਾ, ਫਿਰ ਮੈਂ ਤੁਹਾਡੀ ਲੈ ਉਹਨਾਂ ਚਿਰ ਤਾਂ ਮੇਰੇ ਮੁੰਡੇ ਦੀ ਡੈਥ ਹੋ ਗਈ।
ਹੂੰ ਹੂੰ
ਇਨ- ਇਹਨਾਂ ਨੇ ਡੈਥ ਕਰ ਕਰਤੀ ਮੇਰੇ ਮੁੰਡੇ ਦੀ, ਅਤੇ ਮੇਰੀ ਹੁਣ ਵਾਈਫ ਵੀ ਬੜੀ ਸੀਰੀਅਸ ਵਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਅੱਜ ਅੱਜ ਕਿੱਥੇ ਆਏ ਜੀ ਤੁਸੀਂ?
ਅੱਜ ਅਭਿਮਾਨਿਊ ਰਾ- ਰਾਣਾ ਜੀ ਦੇ ਕਮਿਸ਼ਨਰ ਸਾਹਿਬ ਜੀ ਦੇ ਦਫ਼ਤਰ 'ਚ ਆਏ ਹਾਂ ਅਸੀਂ।
ਕਮਿਸ਼ਨਰ ਸਾਹਿਬ ਦੇ ਤੇ ਕੀ ਆਸ਼ਵਾਸਨ ਕੀ ਦਿੱਤਾ ਗਿਆ? ਮਿਲੇ ਤੁਸੀਂ ਉਹਨਾਂ ਨਾਲ?
ਹਜੇ ਤੇ ਮਿਲੇ ਨਹੀਂ, ਸਾਨੂੰ ਮਿਲੇ ਨਹੀਂ ਆ।
ਅੱਛਾ, ਤੇ ਕੀ ਆਸ ਲੈ ਕੇ ਆਏ ਹੋ ਕਿ ਅ, ਵਾਕਈ?
ਮਿਲ ਕੇ ਅਸੀਂ ਮਿਲ ਕੇ ਜਾਵਾਂਗੇ। ਅਸੀਂ ਸਾਨੂੰ ਇਨਸਾਫ ਇੱਥੇ ਮਿਲਿਆ ਦਿੱਤਾ ਜਾਵੇ, ਕ- ਕਤਲ ਦਾ ਪਰਚਾ ਸਾਨੂੰ ਪਰਚਾ ਤੁਹਾਨੂੰ ਦਰਜ ਕੀਤਾ ਜਾਵੇ।
ਹੂੰ ਠੀਕ ਠੀਕ।
ਤੁਹਾਡੀ ਬਹੁਤ ਮਿਹਰਬਾਨੀ ਹੋਏਗੀ।
ਸੰਧੂ ਕਲੋਨੀ ਦੇ ਸਰ।
ਕੀ ਮਾਮਲਾ ਹੈ ਜੇ, ਕਿੱਥੇ ਪਹੁੰਚੇ ਜੇ ਅੱਜ, ਕੀ ਸਾਰਾ ਦੱਸਿਓ ਜਰਾ।
ਸਰ ਇੱਦਾਂ ਵੀ ਮੇਰੀ ਸਿਸਟਰ ਨੂੰ ਅਤੇ ਮੇਰੇ ਭਣੇਵੇਂ ਵੀ ਨੂੰਹ ਵੱਲੋਂ।
ਦਿੱਤਾ ਗਿਆ
ਕੀ ਨਾਮ ਹੈ ਉਹਦਾ?
ਵੀ ਉਹ ਨੀ ਨਾ ਉਹਦਾ ਹੈਗਾ ਨਿਧੀ, ਨਿਧੀ ਜ਼ਿਆਦਾ ਕਹਿੰਦੇ ਆ,
ਕਿੱਥੋਂ ਦੀ? ਕਿੱਥੋਂ
ਕਿੱਥੋਂ ਦੇ ਰਹਿਣ ਵਾਲੇ ਹੋ?
ਨਵਜੋਤ, ਨਵਜੀਤ ਕੌਰ,
ਕਿੱਥੋਂ ਦੇ ਰਹਿਣ ਵਾਲੇ ਹੋ?
ਅਤੇ ਸੁਲਤਾਨਵਿੰਡ ਰੋਡ 'ਤੇ ਕਿਰਾਏ 'ਤੇ ਰਹਿੰਦੇ ਉਹ।
ਹੂੰ
ਅਤੇ ਜਿੱਦਾਂ ਉਹਨਾਂ ਨੂੰ ਕੰਨਾਂ ਦਾ ਕਹਿਣ ਦਾ ਮਤਲਬ ਸਾਰਾ ਪਰਿਵਾਰ ਹੀ ਇੱਥੇ ਮਹੀਨਾ ਛੇ ਹੀ ਹੋ ਚੱਲੇ ਆ, ਕਦੀ ਸੱਸ ਸਹੁਰਾ ਸਾਰਾ। ਹੁਣ ਜਿੱਦਾਂ ਕਿਰਾਏ 'ਤੇ ਜਾਣ ਕੇ ਇੱਧਰ ਮਕਾਨ ਲੱਭਣ ਦੇ ਸੀ ਵੀ ਅਸੀਂ ਕਿਰਾਏ 'ਤੇ ਮਕਾਨ ਲੱਭੀਏ ਅਤੇ ਇੱਥੇ ਕੁੜੀ ਦੇ ਘਰ ਹੀ ਸਾਰੇ ਡੇਰੇ ਲਾ ਛੱਡੀਏ। ਵੀ ਜਦੋਂ ਮਰਜ਼ੀ ਜਾਂਦੇ ਹਾਂ ਅਸੀਂ ਅਤੇ ਸਾਰਾ ਟੱਬਰ ਹੀ ਇੱਧਰ ਬੈਠਾ ਹੁੰਦਾ ਸੀ। ਅਤੇ ਜਦੋਂ ਬਿਮਾਰ ਹੋਇਆ ਜੇ ਉਹਨੇ, ਜਦੋਂ ਅਸੀਂ ਗਏ ਘਰ ਜਾ ਕੇ ਵੇਖਿਆ ਵੀ ਅਸੀਂ ਵੇਖਿਆ ਵੀ ਮੁੰਡੇ ਦੀ ਹਾਲਤ ਬਹੁਤ ਮਾੜੀ ਆ, ਅਤੇ ਅਸੀਂ ਰੌਲਾ ਪਾਉਂਦੇ ਵੀ ਇਹਨੂੰ ਹਸਪਤਾਲ ਲੈ ਕੇ ਚੱਲੋ। ਅਤੇ ਇੱਦਾਂ ਇੱਦਾਂ ਕੋਈ ਪੰਡਤ ਆ ਅਤੇ ਪੰਡਤ ਦੀ ਘਰ ਵਾਲੀ ਆ ਅਤੇ ਨਾਲ ਉਹਦੇ ਦੋਨੋਂ ਭਰਾ ਰਲੇ ਆ। ਉਹ ਕਿਨਾਲੇ ਦਾ ਜੀ ਹਸਪਤਾਲ ਜਦੋਂ ਦਾਖਲ ਕਰਾਈਦਾ ਸੀ ਅਤੇ ਉਸੇ ਵੇਲੇ ਛੁੱਟੀ ਕਰਾ ਦਿੰਦੇ ਸੀ। ਇਹਨਾਂ ਨੂੰ ਜ਼ੋਰ ਪਾ ਕੇ, ਆ ਜੀਜਾ ਜੀ ਮੇਰੇ ਬੈਠੇ ਆ, ਇਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਘਰ ਲਿਓ, ਨਹੀਂ ਤਾਂ ਉੱਥੇ ਹਸਪਤਾਲ ਹੀ ਇਲਾਜ ਹੋਣਾ, ਮੈਂ ਤੁਹਾਡਾ ਇਲਾਜ ਕਰ ਦੂੰ, ਤੁਹਾਡੇ ਮਰੀਜ਼ ਬਿਲਕੁਲ ਸਹੀ ਕਰ ਦਾਂਗਾ।
ਕੀ ਨਾਮ ਪੰਡਤ ਦਾ?
ਪੰਡਤ ਦਾ ਕੀ ਨਾਂ?
ਵਰੁਣ ਮਹਿਤਾ।
ਵਰਨ ਮਹਿਤਾ।
ਕਿੱਥੇ ਦਾ ਉਹ?
ਉਹ ਗ੍ਰੀਨ ਫੀਲਡ ਵਾਲੀ ਸਾਈਡ 'ਤੇ ਰਹਿੰਦਾ ਏ, ਸਤਾਈ ਫੁੱਟੀ ਸੜਕ ਵੱਲ, ਅਤੇ ਦੁਕਾਨ ਉਹਦੀ ਪਾਪਾ ਸਕੂਲ ਲਾਗੇ ਇਹਨਾਂ ਦੇ ਲਾਗੇ ਹੀ ਹੈਗੀ ਆ।
ਜਿਹਨੂੰ ਜ਼ਹਿਰ ਦਿੱਤਾ ਗਿਆ ਉਹ ਤੁਹਾਡੇ ਕੀ ਲੱਗਦੇ ਨੇ?
ਮੇਰੇ ਭਣੇਵਾਂ ਆ ਅਤੇ ਭੈਣ ਮੇਰੀ ਨਾਲ।
ਠੀਕ ਹੈ। ਕਿਸ ਤਰ੍ਹਾਂ ਪਤਾ ਲੱਗਾ ਜੀ ਤਾਂ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ ਤੁਹਾਨੂੰ?
ਉਹ ਅਸੀਂ ਵੱਖ ਵੱਖ ਹੋਸਪਿਟਲਾਂ 'ਚ ਜਦੋਂ ਗਏ ਹਾਂ, ਫਿਰ ਸਾਨੂੰ ਸਕੋਟ ਹੋਸਪਿਟਲ 'ਚ ਆਪਾਂ ਜਦੋਂ ਗਏ ਹਾਂ, ਫਿਰ ਉਹਨਾਂ ਨੇ ਸਾਰੇ ਇੱਦਾਂ ਟੈਸਟ ਕਰਾਏ ਆ, ਮੇਰੇ ਕੋਲ ਟੈਸਟ ਪਏ ਆ।
ਹੂੰ।
ਤੇ ਉਹਦੇ ਵਿੱਚ ਜਿੱਦਾਂ ਜ਼ਹਿਰ ਆਇਆ ਹੈ। ਮੁੜ ਕੇ ਬਾਅਦ ਦੇ ਵਿੱਚ ਪੀਜੀਆਈ ਜਾ ਕੇ ਮੁੰਡੇ ਦੀ ਡੈਥ ਹੋ ਗਈ ਭਣੇਵੇਂ ਦੀ, ਤੇ ਭੈਣ ਨੂੰ ਮੁੜ ਕੇ ਉਹਦਾ ਪੋਸਟਮਾਸਟਰ ਵੀ ਆਪਾਂ ਕਰਾਇਆ ਏ।
ਕੀ ਕਾਰਵਾਈ ਕਰਾਈ ਗਈ ਤੁਹਾਡੇ ਵੱਲੋਂ? ਅੱਛਾ। ਹੂੰ।
ਤੇ ਮੁੜ ਕੇ ਬਾਅਦ 'ਚ ਵਿੱਚ ਭੈਣ ਨੂੰ ਅਸੀਂ ਭੈਣ ਨੂੰ ਵੇਖਿਆ ਵੀ ਉੱਥੇ ਜਦੋਂ ਕੇਅਰ ਨਹੀਂ ਹੁੰਦੀ ਪਈ, ਲੋਕੀ ਸਟ੍ਰੈਚਰ 'ਤੇ ਪਾ ਕੇ ਕੋਈ ਐਂ ਨੂੰ ਲਈ ਫਿਰਦਾ, ਕੋਈ ਐਂ ਨੂੰ ਲਈ ਫਿਰਦਾ। ਅਸੀਂ ਮੁੜ ਕੇ ਸਾਰੇ ਜਾਣੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੇ ਸਲਾਹ ਕਰਕੇ ਤੇ ਲੁਧਿਆਣੇ ਅਸੀਂ ਡੀ ਐਮ ਸੀ 'ਚ ਲੈ ਆਂਦਾ ਉਹਨਾਂ ਨੂੰ। ਹੁਣ ਉੱਥੇ ਡੀ ਐਮ ਸੀ 'ਚ ਉੱਥੇ ਸਾਰੇ ਰਿਪੋਰਟਾਂ ਆਈਆਂ, ਉੱਥੇ ਵੀ ਜ਼ਹਿਰ ਆਇਆ ਵੀ ਆਰ ਜ਼ਹਿਰ ਦੋਨਾਂ ਨੂੰ ਮਾਂ ਪੁੱਤਾਂ ਨੂੰ ਸੇਮ ਜ਼ਹਿਰ ਆਉਂਦੇ ਆ।
ਆਰਸੈਨਿਕ ਜ਼ਹਿਰ ਆ ਜ਼ਹਿਰ ਆ ਗਿਆ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਤੇ ਹੁਣ ਉਹਨਾਂ ਕੰਡੀਸ਼ਨ ਕੀ ਹੈ?
ਉਹਨਾਂ ਦੀ ਕੰਡੀਸ਼ਨ ਸਾਰਾ ਡੈੱਡ ਹੋਇਆ ਪਿਆ ਸਰੀਰ ਉਹਨਾਂ ਦਾ, ਤੇ ਪੈ ਹੱਥ ਇੱਦਾਂ ਲਮਕੇ ਪਏ ਜੇ, ਪੈਰ ਲਮਕੇ ਪਏ ਜੇ ਉਹ।
ਕਦੋਂ ਕਦੋਂ ਨਹੀਂ ਕਦੋਂ ਕਦੋਂ ਡੈਥ ਕਦੋਂ ਡੈਥ ਹੋ ਸਕਦੀ ਹੈ?
ਤੇ ਉਹਨਾਂ ਦੀ ਵੱਧ ਤੋਂ ਵੱਧ ਜਿੱਦਾਂ ਡਾਕਟਰਾਂ ਨੇ ਇਸ ਵੇਲੇ ਜਵਾਬ ਦੇ ਦਿੱਤਾ ਹੋਇਆ ਕਿ ਡਾਕਟਰਾਂ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਘਰ ਜਾ ਕੇ ਹੁਣ ਮਹੀਨਾ ਦੋ ਮਹੀਨੇ ਕੱਢ ਜਾਣ, ਛੇ ਮਹੀਨੇ ਕੱਢ ਜਾਣ, ਉਹਦੀ ਸੇਵਾ ਕਰ ਲਓ।
ਕੀ ਵ- ਵ- ਵਜ੍ਹਾ
ਤੁਸੀਂ ਪ੍ਰਸ਼ਾਸਨ ਕੋ ਗਏ ਇਸ ਬਾਬਤ?
ਹਾਂਜੀ ਹਾਂਜੀ, ਸਾਰਿਆਂ ਕੋਲ ਗਏ ਬਾਰ-ਬਾਰ, ਕੋਈ ਅਜੇ ਸਿੱਧਾ ਕਾਰਵਾਈ ਨਹੀਂ ਹੋਈ ਸਾਡੀ।
ਕੀ ਕਾਰਵਾਈ ਉੱਤੇ ਕੀਤੀ ਗਈ?
ਕਾ- ਕਾਰਨ ਕੀ ਹੈ?
ਤਿੰਨ ਸੌ ਦੋ ਸਾਡੇ ਪਰਚੇ ਦਾ ਬਣਨਾ ਚਾਹੀਦਾ ਜਿਹੜਾ ਕਤਲ ਹੋ ਗਿਆ ਏ, ਤੇ ਇਹਨਾਂ ਨੇ ਕਹਿ ਤਾ ਵੀ ਤਿੰਨ ਸੌ ਚਾਰ ਲਾਈ ਆ ਜੀ ਅਜੇ, ਤੇ ਤਿੰਨ ਸੌ ਦੋ ਦਾ ਜਿਹੜਾ ਮਰਗ ਹੋਈ ਆ ਮੁੰਡੇ ਦਾ ਸਾਡਾ ਪੂਰਾ ਹੋ ਗਿਆ ਭਣੇਵਾਂ, ਉਹਦਾ ਕੋਈ ਪਰਚਾ ਨਹੀਂ ਅਜੇ ਤਿੰਨ ਸੌ ਦੋ ਦਾ ਬਣਾਇਆ।
ਕਾਰਨ ਕੀ ਹੈ ਜ਼ਹਿਰ ਦੇਣ ਦਾ? ਕੀ ਐਸੀ ਕੀ ਗੱਲ ਹੋ ਗਈ ਜਿੱਥੇ ਮਾਂ ਪੁੱਤ ਨੂੰ ਜਿਹੜਾ ਜ਼ਹਿਰ ਦਿੱਤਾ ਗਿਆ? ਕਾਰਨ ਕੀ ਹੈ?
ਕਾਰਨ ਨਾ ਇਹੋ ਹੀ ਆ ਵੀ ਇਹਨਾਂ ਨੇ ਪ੍ਰਾਪਰਟੀ ਸਾਂਭਣੀ ਚਾਹੀਦੀ ਆ, ਇਹਦੇ ਮਾਂ ਪਿਓ ਨੇ ਸਾਰਿਆਂ ਨੇ ਰਲ ਕੇ।
ਭਾਜੀ ਇੱਕ
ਉਹ ਯਾਰ ਸਾਰੇ ਕਿਉਂ ਬੋਲੀ ਜਾਂਦੇ? ਪੰਡਤ ਦੇ ਨਾਲ ਇਹਦੇ ਕੁੜੀ ਦੇ ਹੈਗੇ ਆ ਕਿਨਾਲੇ ਦਾ ਸੰਬੰਧ, ਤੇ ਤੇ ਉਹਦੇ ਕੋਲ ਨਾਲੇ ਕੰਮ ਸਿੱਖਦੀ ਆ, ਜਾਂਦੀ ਆ, ਤੇ ਉਹਦੇ ਨਾਲ ਹੀ ਪਤਾ ਨਹੀਂ ਇਹਦੀ ਕੋਈ ਗੱਲਬਾਤ ਹੋ ਗਈ ਆ, ਤੇ ਜਿਹਦੇ ਨਾਲ ਆ ਪੰਡਤ ਤੇ ਪੰਡਤ ਦੀ ਵਹੁਟੀ ਜਿਹੜੀ ਆ ਤੇ ਨਾਲ ਉਹਦੇ ਦੋਨੋਂ ਭਰਾ ਆ, ਆ ਮੇਨ ਆ ਪੰਜ ਜਾਣੇ ਤੇ ਹੈਗੇ ਆ, ਬਾਕੀ ਦਾ ਹੋਰ ਦਾ ਇਹਨਾਂ ਨੂੰ ਕੋਈ ਪਤਾ ਲੱਗੇਗਾ ਵੀ ਜੇ ਕਿੰਨਾ ਦਾ ਕਿਹੜਾ ਕਿਹੜਾ ਨਾਲ ਰਲਿਆ ਏ।
ਠੀਕ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਸਰ ਇਨਸਾਫ ਦਿੱਤਾ ਜਾਵੇ। ਅਸੀਂ ਕਿੰਨਾ ਵਾਲੇ ਦਾ ਗਰੀਬ ਬੰਦੇ ਆ ਵੀ ਕਿੰਨਾ ਵਾਲੇ ਦਾ ਅਸੀਂ ਤੇ ਇਹੋ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲ ਜਾਏ।
ਉਹ ਦੋਵਾਂ ਅਣਬਣ ਸੀ ਦੋਵਾਂ ਜੀਆਂ 'ਚ, ਉਹ ਡੱਕਦੇ ਸੀ ਪੰਡਤ ਕੋ ਜਾ
ਦੋਵਾਂ ਜੀਆਂ ਦੋਵਾਂ ਜੀਆਂ ਦੀ ਦੋਵਾਂ ਜੀਆਂ ਦੀ ਜਿਹੜੀ ਜੇ ਅੰਨ ਮਹੀਨੇ ਹੋ ਗਏ, ਅੱਠ ਮਹੀਨੇ ਨੌ ਮਹੀਨੇ ਹੋ ਚੱਲੇ ਆ ਵੀ ਦੋਵਾਂ ਦੀ ਆਪੋ 'ਚ ਅਣਬਣ ਹੈਗੀ ਸੀ, ਤੇ ਉਹ ਮੁੰਡਾ ਜਿੱਦਾਂ ਡੱਕਦਾ ਸੀ ਤੇ ਉਹਨੂੰ ਕਹਿੰਦੇ ਸੀ ਕਿ ਨਾਲੇ ਦਾ ਮੈਂ ਨਹੀਂ ਜਾਣ ਦੇਣਾ, ਤੇ ਪੰਡਤ ਤੋਂ ਜਾਣ ਤੋਂ ਡੱਕਦਾ ਸੀ ਮੁੰਡਾ।
ਪੰਡਤ ਕੋ ਜਾਣ ਤੋਂ।
ਠੀਕ ਹੈ ਜੀ।
ਤੇ ਤੇ ਉੱਥੇ ਫੇਰ ਕਹਿੰਦੀ ਸੀ ਮੈਂ ਜਾਣਾ ਹੀ ਜਾਣਾ ਹੈ, ਲੜ ਲੜ ਕੇ ਵੀ ਚਲ ਗਈ ਸੀ, ਦੋ ਮਹੀਨੇ ਉੱਥੇ ਆਪਣੇ ਪੇਕੇ ਵੀ ਰਹਿ ਕੇ ਆਈ ਆ, ਤੇ ਕਿੰਨਾ ਵਾਲੇ ਦਾ ਉਹਦੇ ਵਿੱਚ।
ਪੇਕੇ ਵੀ ਗਈ ਰਹੀ।